ਤੇ ਬਾਜਾਂ ਵਾਲਿਆ ਤੇਰੇ ਚਰਨਾਂ ਦਾ ਆਸਰਾ ਹੈ। ਉਧਰ ਖੇਡ ਬੰਨੇ ਲੱਗਣੀ ਹੈ। ਉਧਰ ਫਿਰ ਬਾਜਾਂ ਵਾਲੇ ਸੁਆਮੀ ਨੇ ਬਾਂਹ ਫੜ ਲੈਣੀ ਆਣ ਕਰਕੇ, ਤੇ ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਬਾਜਾਂ ਵਾਲੇ ਦੇ ਪਿਤਾ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਦਾ ਬੋਲਾ ਸੀ, ਜਿਹਦੀ ਬਾਂਹ ਫੜ ਲਈਏ ਸਿਰ ਦੇ ਦਈਏ, ਉਹਦੀ ਬਾਂਹ ਨਾ ਛੱਡੀਏ। ਉਹਦਨੇ ਸੁੱਖ ਪ੍ਰਾਪਤ ਹੋ ਜਾਣੇ ਆ, ਕਿਸੇ ਗੱਲ ਦੀ ਕੋਈ ਕਮੀ ਨਮੀ ਨਹੀਂ ਰਹਿਣੀ ਜਿੱਦਣ ਬਾਜਾਂ ਵਾਲੇ ਦੇ ਹੋ ਗਏ। ਸਿੱਖੋ ਬਾਜਾਂ ਵਾਲੇ ਦੇ ਹੋਵੋ। ਹਾਂ, ਸੰਪਰਦਾਵਾਂ ਜਥੇਬੰਦੀਆਂ ਸਾਰੀਆਂ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੋੜਨ ਦਾ ਸਾਧਨ ਹਨ। ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੇ ਵੀ ਮਹਾਂਪੁਰਸ਼ ਨੇ, ਉਹ ਸਾਰੀਆਂ ਬਾਜਾਂ ਵਾਲੇ ਦੇ ਨਾਲ ਜੋੜਦੀਆਂ ਨੇ। ਐ ਸਮਝ ਲਓ ਵੀ ਨੌ ਸੌ ਨੜਿਨਵੇਂ ਨਦੀਆਂ ਨੇ, ਉਹ ਪਾਣੀ ਨੂੰ ਲੈ ਜਾ ਕਰਕੇ ਸਮੁੰਦਰ ਵਿੱਚ ਸੁੱਟਦੀਆਂ ਨੇ। ਇਹ ਨਦੀਆਂ ਨੇ ਸਾਰੀਆਂ। ਮਹਾਂਪੁਰਸ਼ ਤੁਹਾਡੀ ਬਾਂਹ ਫੜ ਕੇ ਤੇ ਬਾਜਾਂ ਵਾਲੇ ਦੇ ਚਰਨਾਂ 'ਚ ਜੋੜਦੇ ਹਨ। ਬਾਜਾਂ ਵਾਲੇ ਸਮੁੰਦਰ ਨੇ। ਇਹ ਟਕਸਾਲ ਵੀ ਇੱਕ ਨਦੀ ਹੈ, ਤਰਨਾ ਦਲ ਵੀ ਇੱਕ ਨਦੀ ਹੈ, ਬੁੱਢਾ ਦਲ ਵੀ ਇੱਕ ਨਦੀ ਹੈ, ਦਲ ਬਾਬਾ ਬਿਧੀ ਚੰਦ ਵੀ ਇੱਕ ਨਦੀ ਹੈ, ਅਖੰਡ ਕੀਰਤਨੀ ਜਥਾ ਵੀ ਇੱਕ ਨਦੀ ਹੈ, ਮਿਸ਼ਨਰੀ ਕਾਲਜ ਵਾਲੇ ਵੀ ਇੱਕ ਨਦੀ ਹੈ, ਰਾੜੇ ਵਾਲੇ ਵੀ ਇੱਕ ਨਦੀ ਹੈ, ਨਾਨਕਸਰੀਏ ਵੀ ਇੱਕ ਨਦੀ ਹੈ। ਕਿੰਨੀਆਂ ਸੰਪਰਦਾਵਾਂ ਨੇ, ਸਾਰੀਆਂ ਨਦੀਆਂ ਨੇ। ਸਮੁੰਦਰ ਕੀ ਹੈ? ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ। ਨਦੀਆਂ ਦੇ ਵਿੱਚ ਪਾਣੀ ਜਾਂਦਾ ਤੇ ਸਮੁੰਦਰ ਵਿੱਚ ਪੈਂਦਾ ਹੈ। ਸਿੱਖੋ, ਤੁਸੀਂ ਪਾਣੀ ਜੋ ਨਦੀਆਂ ਦੇ ਵਿੱਚ ਪੈ ਕੇ ਉੱਥੇ ਖਲੋਵੋ ਨਾ, ਜਿੱਥੇ ਪਾਣੀ ਖਲੋ ਜਵੇ ਉੱਥੇ ਖਰਾਬ ਹੋ ਜਾਂਦਾ ਜੇ। ਬਾਜਾਂ ਵਾਲੇ ਸਮੁੰਦਰ ਤੱਕ ਆਪਣੀ ਪਹੁੰਚ ਬਣਾਓ, ਬਾਜਾਂ ਵਾਲੇ ਨਾਲ ਜੁੜੋ। ਇਹ ਨਾ ਆਖੋ ਮੈਂ ਟਕਸਾਲੀ ਹਾਂ, ਮੈਂ ਨਿਹੰਗ ਸਿੰਘ ਵਾਂ, ਮੈਂ ਫਲਾਨਾ, ਮੈਂ ਉਹ ਆ ਢੀਂਗੜਾ। ਆਖੋ ਮੈਂ ਬਾਜਾਂ ਵਾਲੇ ਦਾ ਸਿੱਖ ਹਾਂ, ਅਨੰਦਪੁਰ ਦਾ ਵਾਸੀ ਹਾਂ। ਜਿੱਦਣ ਆਪਣੀ ਜ਼ੁਬਾਨ ਤੇ ਇਹ ਗੱਲ ਆ ਗਈ, ਉਦਣ ਏਕਤਾ ਹੋਵੇਗੀ, ਪੰਥ ਦੀ ਸ਼ਕਤੀ ਬਣੇਗੀ, ਬਾਜਾਂ ਵਾਲੇ ਦੀ ਪ੍ਰਸੰਨਤਾ ਹੋਵੇਗੀ, ਜਨਮ ਮਰਨ ਉਦਣ ਕੱਟਿਆ ਜਾਣਾ ਹੈ। ਨਹੀਂ ਤੇ ਜਿੱਦਾਂ ਦੀ ਦੁਬਿਧਾ 'ਚ ਆਮ ਲੋਕ ਪਏ ਆ, ਉਦਾਂ ਦੀ ਜੀ ਆਪਾਂ ਪਏ ਆ। ਜੇ ਆਪਾਂ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਆ ਨਾ, ਦੁਬਿਧਾ 'ਚ ਪੜੇ ਆ। ਬਾਜਾਂ ਵਾਲੇ ਸੁਆਮੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਰਚਨਾ ਹੈ ਸੰਸਾਰ ਸੁਖਮਨਾ। ਉਸ ਰਚਨਾ ਵਿੱਚ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਨੇ ਵਾਹਿਗੁਰੂ ਗੁਰਮੰਤਰ ਦੇ ਅਰਥ ਕੀਤੇ ਹਨ। ਸਾਰੇ ਹੀ ਜਪਦੇ ਆ, ਜਿੰਨੀਆਂ ਸੰਪਰਦਾਵਾਂ ਸਾਰੀਆਂ ਵਾਹਿਗੁਰੂ ਪੜ੍ਹਦੀਆਂ ਨੇ। ਜਿੰਨੇ ਸੰਪਰਦਾਵਾਂ ਦੇ ਪੈਰੋਕਾਰ ਨੇ ਸਾਰੇ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਜਪਾਉਂਦੇ ਨੇ। ਮਹਾਂਪੁਰਸ਼ ਨਹੀਂ ਮਾੜੇ, ਸਾਰੇ ਉੱਚੇ ਸੁੱਚੇ ਨੇ, ਬਾਜਾਂ ਵਾਲੇ ਨਾਲ ਜੋੜਦੇ ਨੇ।
ਪਰ ਆਪਾਂ ਗੁਰੂ ਖਾਲਸਾ ਜੀ ਆਪੋ ਆਪਣੇ ਸਵਾਰਥਾਂ ਕਰਕੇ ਉੱਥੇ ਕੀ ਟਿਕ ਜਾਂਦੇ ਹਾਂ, ਗਾਂਹ ਬਾਜਾਂ ਵਾਲੇ ਤੱਕ ਨਹੀਂ ਉੱਪੜਦੇ। ਮਹਾਰਾਜ ਕਹਿੰਦੇ ਚਾਰ ਅੱਖਰ ਦੁਬਿਧਾ ਮੈਂ ਪੜੈ, ਵਾਕੀ ਪੂਰੀ ਕਬਹੂ ਨਾ ਪੜੈ। ਸ਼ਬਦ ਬੜਾ ਸੌਖਾ ਜਿਹਾ ਹੈ। ਚਾਰ ਅੱਖਰ ਜਿਹੜੇ ਦੁਬਿਧਾ ਵਿੱਚ ਪੜਨਗੇ, ਉਹਨਾਂ ਦੀ ਭਾਈ ਕਦੇ ਪੂਰੀ ਨਹੀਂ ਪਵੇਗੀ। ਫਿਰ ਕਹਿੰਦੇ ਉਹਨਾਂ ਨੂੰ ਚਾਰ ਅੱਖਰ ਕੂਕ ਕੂਕ ਕੇ ਆਖਣਗੇ। ਵਵਾ ਵੈਰ ਤਨ ਰਾਖੈ ਠਾਏ, ਹਾ ਹਾ ਹਉਮੈ ਹਰਖ ਮੈਂ ਪਾਏ। ਗੱਗਾ ਗੁਣ ਅਵਗੁਣ ਸਭ ਖੋਵੈ, ਰਾਰਾ ਰਾਮ ਨਾਮ ਆਵਣ ਨਹੀਂ ਦੇਵੈ। ਵਵਾ ਆਖੂ ਬੰਦਿਆ ਤੂੰ ਇੱਕੋ ਹੀ ਧਨ ਇਕੱਠਾ ਏ ਕੀਤਾ ਏ ਆਪਣੇ ਮਨ ਵਿੱਚ ਵੈਰ ਧਨ। ਕਰਨਾ ਤੇ ਨਾਮ ਧਨ ਸੀ, ਪਰ ਤੂੰ ਵੈਰ ਧਨ ਇਕੱਠਾ ਕਰ ਲਿਆ। ਫਲਾਨਾ ਨਹੀਂ ਚੰਗਾ, ਢੀਂਗੜਾ ਨਹੀਂ ਚੰਗਾ, ਉਹ ਨਹੀਂ ਹੈ, ਆਹ ਨਹੀਂ ਹੈ। ਹਾਂ ਹਾਂ ਹਉਮੈ ਹਰਖ ਮੈਂ ਪਾਏ। ਹਾਂ ਹਾਂ ਅੱਖਰ ਕਹਿੰਦਾ, ਉਹ ਜਦੋਂ ਖੁਸ਼ੀ ਦਾ ਵੇਲਾ ਆਉਂਦਾ ਉਦੋਂ ਕਹਿੰਦਾ ਮੈਂ ਕੀਤਾ। ਜਿੱਦਣ ਗਮੀ ਦਾ ਵੇਲਾ ਆਉਂਦਾ ਉਦੋਂ ਕਹਿਣਾ ਰੱਬ ਨੇ ਕੀਤਾ ਹੈ। ਹਉਮੈ ਦੇ ਨਾਲ ਹੀ ਭਰਿਆ ਪਿਆ ਹੈ। ਗੱਗਾ ਗੁਣ ਅਵਗੁਣ ਸਭ ਖੋਵੇ। ਗੱਗਾ ਅੱਖਰ ਕਹਿੰਦਾ ਭਾਈ ਔਗਣਾਂ ਦੇ ਭਾ ਤੂੰ ਆਪਣੇ ਗੁਣ ਵੀ ਗਵਾ ਦਿੱਤੇ ਹਨ। ਰਾਰਾ ਰਾਮ ਨਾਮ ਆਵਣ ਨਹੀਂ ਦੇਵੈ। ਰਾਰਾ ਅੱਖਰ ਕਹਿੰਦਾ ਭਾਈ ਤੂੰ ਆਪਣੇ ਵਿੱਚ ਰਾਮ ਨਾਮ ਤੇ ਆਉਣ ਹੀ ਨਹੀਂ ਦਿੱਤਾ, ਬਸ ਵੈਰ ਵਿਰੋਧ ਦੇ ਨਾਲ ਹੀ ਭਰਿਆ ਰਿਹਾ ਹੈ। ਚਾਰ ਅੱਖਰ ਦੁਬਿਧਾ ਮੈਂ ਪੜੈ, ਵਾਕੀ ਪੂਰੀ ਕਬੂ ਨਾ ਪੜੈ। ਜਿਹਦੇ ਮਨ ਵਿੱਚ ਦੁਬਿਧਾ ਵਾ ਸੰਗਤ ਵਿੱਚ ਬੈਠਿਆ ਆਹ ਫਲਾਨਾ ਢੀਂਗੜਿਆ, ਉਹਦੀ ਕਦੀ ਪੂਰੀ ਨਹੀਂ ਜੇ ਪੈਣੀ। ਇਹ ਨਾ ਜਾਣਿਓ ਕਿ ਮੇਰਾ ਜਿਹੜਾ ਪਹਿਰਾਵਾ ਹੈ ਉਹ ਨਿਹੰਗ ਸਿੰਘਾਂ ਵਾਲਾ, ਤੇ ਮੈਂ ਦੂਜੇ ਨੂੰ ਕਹਿੰਦਾ ਹੋਵਾਂਗਾ ਮੈਂ ਟਕਸਾਲ ਦਾ ਵਿਦਿਆਰਥੀ ਹਾਂ, ਟਕਸਾਲ ਦਾ ਅੰਮ੍ਰਿਤਧਾਰੀ ਹਾਂ। ਆ ਬਾਬਾ ਸੰਘਾ ਜੀ ਅਸੀਂ ਦਰਸ਼ਨ ਕਰਦੇ ਰਹੇ ਹਾਂ ਛੋਟੇ ਹੁੰਦੇ ਬਾਬਾ ਜੀ ਦੇ ਨਾਲ। ਪੁਰਾਣੇ ਗੁਣੀ ਗਿਆਨੀ ਮੈਨੂੰ ਜਾਣਦੇ ਨੇ। ਨਿਰਮਲ ਸੰਪਰਦਾ ਦੇ ਵਿੱਚੋਂ ਵੀ ਮੈਂ ਪੜ੍ਹਿਆ। ਇੱਥੋਂ ਤੱਕ ਸਿੱਖ ਪੰਥ ਦੀਆਂ ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਸਭ ਜਥੇਬੰਦੀਆਂ ਨਾਲ ਮੇਰਾ ਸੰਬੰਧ ਹੈ। ਸਭ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਰਹਿ ਕੇ ਕਿਸੇ ਤੋਂ ਥੋੜ੍ਹੀ ਕਿਸੇ ਤੋਂ ਬਹੁਤੀ ਮੈਂ ਵਿੱਦਿਆ ਪ੍ਰਾਪਤ ਕੀਤੀ ਹੈ। ਇੱਥੋਂ ਤੱਕ ਮੌਲਾਨਿਆਂ ਦੇ ਕੋਲ ਵੀ ਜਾ ਕੇ ਮੈਂ ਇਹ ਫਾਰਸੀ ਦੇ ਅੱਖਰ ਸਿੱਖੇ ਨੇ। ਪੰਡਤਾਂ ਦੇ ਕੋਲ ਜਾ ਕੇ ਸੰਸਕ੍ਰਿਤ ਪੜ੍ਹਨੀ ਵੀ ਮੈਂ ਜਾਣੀ ਹੈ। ਕਿਸੇ ਕੋਲੋਂ ਕੋਈ ਗੁਣ ਸਿੱਖਣਾ ਗੁਨਾਹ ਥੋੜ੍ਹਾ ਹੈ।
ਕਿਸੇ ਦੇ ਕੋਲ ਕੋਈ ਵਿੱਦਿਆ ਲੈਣੀ ਕੋਈ ਗੁਨਾਹ ਥੋੜਾ ਹੈ। ਮੈਂ ਤੇ ਸਭ ਦਾ ਹੀ ਹਾਂ ਤੇ ਸਭ ਦਾ ਸਤਿਕਾਰ ਕਰਦਾ, ਸਭ ਪੰਥ ਨੂੰ ਇੱਕ ਨਿਗਾਹ ਨਾਲ ਦੇਖਦਾ। ਤੇ ਮੈਂ ਤੁਹਾਨੂੰ ਵੀ ਕਹਿਣਾ ਵੀ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਪੰਥ ਦੇ ਟੀਚੇ ਵਿੱਚ ਰਹਿ ਕੇ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਦਾ ਨਾਮ ਜਪੀਏ, ਬਾਜਾਂ ਵਾਲੇ ਦੇ ਹੋਈਏ, ਬਾਜਾਂ ਵਾਲੇ ਦੇ ਸਿਧਾਂਤ ਨੂੰ ਜਾਣੀਏ। ਢਾਡੀ ਸਿੰਘਾਂ ਨੇ ਸਰੰਗਾ ਛੇੜਿਆ ਹੈ, ਇਹਦਾ ਮਤਲਬ ਵੀ ਆਪਣਾ ਸਮਾਂ ਹੋ ਚੁੱਕਾ ਹੈ, ਆਪਾਂ ਨੂੰ ਹੁਣ ਸਮਾਪਤੀ ਕਰ ਦੇਣੀ ਚਾਹੀਦੀ ਹੈ। ਨਾਲ ਢੱਡ ਵੀ ਵਜਾਈ ਹੈ ਵੀ ਹਟ ਜਾ ਛੇਤੀ ਨਾਲ, ਹੁਣ ਮੈਨੂੰ ਹਟ ਜਾਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦਾ ਬੜਾ ਸੁਭਾਗਾ ਵੇਲਾ ਹੈ। ਉਹ ਆ ਕਰਕੇ ਹੁਣ ਤੁਹਾਨੂੰ ਦਰਸ਼ਨ ਦੇਣਗੇ। ਬਾਜਾਂ ਵਾਲੇ ਸੁਆਮੀ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਘਰ ਦਾ ਇਤਿਹਾਸ ਤੁਹਾਡੀ ਖਿਦਮਤ ਵਿੱਚ ਹਾਜ਼ਰ ਕਰ ਰਹੇ ਨੇ। ਬੜੇ ਪਿਆਰੇ ਨੇ, ਸਤਿਕਾਰਯੋਗ ਨੇ। ਹੋਈ ਭੁੱਲ ਚੁੱਕ ਦੀ ਖਿਮਾ ਜੀ।
ਦੌਲਤ ਅੰਦਰ ਖਿਦਮਤ ਮਰਦਾਨ ਊਸਤ, ਹਰ ਗਦਾ ਓ ਬਾਦਸ਼ਾਹ ਕੁਰਬਾਨ ਊਸਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।